ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਜੈ ਮਾਤਾ ਦੀ ਜੀ, ਜੈ ਸ਼੍ਰੀ ਸ਼ਾਮ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਸਾਡਾ 15 ਅਕਤੂਬਰ ਦਿਨ ਬੁੱਧਵਾਰ, ਯਾਨੀ ਕਿ ਕੱਲ੍ਹ ਨੂੰ ਜੀ, ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸਮਰਾਲਾ ਦੇ ਗਰਾਊਂਡ ਦੇ ਵਿੱਚ ਸ਼ਿਵ ਸ਼ੰਕਰ ਸੇਵਾ ਦਲ ਵੱਲੋਂ ਜੋ ਹਰ ਸਾਲ ਜਾਗਰਣ ਕਰਵਾਇਆ ਜਾ ਰਿਹਾ, ਉਹ ਕੱਲ੍ਹ ਨੂੰ ਕਰਵਾਇਆ ਜਾ ਰਿਹਾ ਜੀ। ਇਸ ਦੇ ਵਿੱਚ ਜੀ ਬਰਿੰਦਾਵਨ ਤੋਂ ਸਾਡੇ ਚਿੱਤਰ ਵਿਚਿੱਤਰ ਜੀ ਮਹਾਰਾਜ ਆ ਰਹੇ ਹਨ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਗਰਣ ਦੇ ਵਿੱਚ ਟਾਈਮ ਸਿਰ ਪਹੁੰਚ ਕੇ ਜਾਗਰਣ ਦੀ ਰੌਣਕ ਨੂੰ ਵਧਾਓ ਜੀ।
ਲੰਗਰ ਵਗੈਰਾ ਦਾ ਕੀ ਪ੍ਰਬੰਧ ਕੀਤਾ ਗਿਆ?
ਇਸ ਦੇ ਵਿੱਚ ਹੀ ਸਾਡੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿੱਦਾਂ ਕਿ ਨੈਣਾ ਦੇਵੀ ਲੰਗਰ ਕਮੇਟੀ, JJS foundation, ਲਖਦਾਰ ਫਾਊਂਡੇਸ਼ਨ ਤੇ ਆਪਣੇ ਓਮ ਨਮੋ ਸ਼ਿਵਾਏ ਕਲੱਬ ਆਪਣੇ ਸਮਰਾਲਾ ਵੱਲੋਂ ਜੀ ਜੋ ਲੰਗਰ ਦੀ ਸੇਵਾ ਲਗਾਈ ਜਾਂਦੀ ਹੈ, ਉਹ ਸਾਰੇ ਕਲੱਬ ਰਲ ਕੇ ਸਹਿਯੋਗ ਦੇ ਨਾਲ ਲੰਗਰ ਲਗਾ ਰਹੇ ਨੇ ਜੀ।
ਕੋਈ ਹੋਰ ਸਿੰਗਰ ਵੀ ਆ ਰਿਹਾ?
ਹਾਂਜੀ, ਇਸ ਦੇ ਵਿੱਚ ਸਾਡੇ ਕਥਾਵਾਚਕ ਰਮਨ ਰੋਮੀ ਜੀ ਆ। ਠੀਕ ਹੈ।
ਮੇਰਾ ਨਾਮ ਵਿਭੂ ਗੁਪਤਾ।
ਜਿਹੜਾ ਕੱਲ੍ਹ ਜਾਗਰਣ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਕੱਲ੍ਹ ਅਸੀਂ ਆਪਣਾ 23ਵਾਂ ਜਾਗਰਣ ਕਰਵਾਉਣ ਜਾ ਰਹੇ ਹਾਂ, ਜੋ ਕਿ ਵਰਿੰਦਾਵਨ ਤੋਂ ਮਹਾਰਾਜ ਚਿੱਤਰ ਵਿਚਿੱਤਰ ਜੀ ਕਰਨਗੇ ਤੇ ਉਹਨਾਂ ਦੇ ਨਾਲ ਰੋਮੀ ਜੀ ਗੋਬਿੰਦਗੜ੍ਹ ਤੋਂ ਉਹ ਕਰਨਗੇ।
ਕਿੰਨੀਆਂ ਕੁ ਤਿਆਰੀਆਂ ਹੋ ਗਈਆਂ?
ਤਿਆਰੀਆਂ ਸਾਰੀਆਂ ਮੁਕੰਮਲ ਹੋ ਚੁੱਕੀਆਂ। ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ।
ਕਿੰਨੇ ਵਜੇ ਪ੍ਰੋਗਰਾਮ ਸਟਾਰਟ ਹੋਊਗਾ?
ਕੱਲ੍ਹ ਨੂੰ ਅਰਾਊਂਡ 8:30 ਵਜੇ ਪ੍ਰੋਗਰਾਮ ਸਟਾਰਟ ਹੋ ਜਾਊਗਾ।
ਪਾਰਕਿੰਗ ਵਗੈਰਾ ਦਾ ਕੀ ਪ੍ਰਬੰਧ ਕੀਤਾ ਹੈ?
ਲੰਗਰ ਦਾ ਅਸੀਂ ਬਹੁਤ ਅੱਛਾ ਪ੍ਰਬੰਧ ਕੀਤਾ ਹੈ, ਜੋ ਕਿ ਸਾਡੀ ਲੱਖਦਾਤਾਰ ਫਾਊਂਡੇਸ਼ਨ, JSS foundation ਤੇ ਨੈਣਾ ਦੇਵੀ ਕਮੇਟੀ ਵੱਲੋਂ ਕੀਤਾ ਗਿਆ ਹੈ ਤੇ ਅਸੀਂ ਪਾਰਕਿੰਗ ਦਾ ਵੀ ਪ੍ਰਬੰਧ ਕੀਤਾ ਹੈ ਤੇ ਸਾਰੇ ਲੋਕ ਹੁੰਮ ਹੁਮਾ ਕੇ ਪਹੁੰਚੋ।
ਹਾਂਜੀ ਪ੍ਰਧਾਨ ਜੀ, ਤਿਆਰੀਆਂ ਚੱਲ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੱਲ੍ਹ ਨੂੰ ਪ੍ਰੋਗਰਾਮ?
ਜੈ ਮਾਤਾ ਦੀ ਸਾਰਿਆਂ ਨੂੰ ਜੀ। ਸਾਡੇ ਪ੍ਰੋਗਰਾਮ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਸਾਡਾ 23ਵਾਂ ਵਿਸ਼ਾਲ ਭਗਵਤੀ ਜਾਗਰਣ, ਜੋ ਕਿ ਅਸੀਂ ਹਰ ਸਾਲ ਮਹਾਮਾਈ ਦਾ ਗੁਣਗਾਨ ਕਰਵਾਉਂਦੇ ਆ, ਇਸ ਵਾਰ ਕੁੜੀਆਂ ਵਾਲੇ ਸਕੂਲ ਵਿੱਚ 23ਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਆ ਰਹੇ ਨੇ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜਲਦੀ ਤੋਂ ਜਲਦੀ ਆਓ ਤੇ ਜਾਗਰਣ ਦਾ ਆਨੰਦ ਮਾਣੋ।
ਹਾਂਜੀ, ਕੀ ਜਾਣਕਾਰੀ ਹੈ ਜਿਹੜਾ ਕੱਲ੍ਹ ਨੂੰ ਕਰਾਉਣਾ ਹੈ?
ਜੈ ਮਾਤਾ ਦੀ। ਸਾਰੇ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕੱਲ੍ਹ 23ਵਾਂ ਵਿਸ਼ਾਲ ਜਾਗਰਣ ਹੋਣ ਜਾ ਰਿਹਾ। 15 ਤਰੀਕ ਨੂੰ ਰਾਤੀ ਸਹੀ 8:30 ਮਿੰਟ ਤੇ ਜਾਗਰਣ ਸ਼ੁਰੂ ਹੋ ਜਾਊਗਾ ਜੀ।
ਤੇ ਹੋਰ ਕੀ ਜਾਣਕਾਰੀ ਹੈ ਜੀ ਇਹਦੇ ਸੰਬੰਧ ਵਿੱਚ?
ਇਹਦੇ ਵਿੱਚ ਭਵਨ ਬਹੁਤ ਵਧੀਆ ਸਜਾਵਟ ਦੇਖਣ ਯੋਗ ਹੋਏਗੀ, ਲਾਈਟਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਹੈ, ਲੰਗਰ ਦਾ ਪ੍ਰਬੰਧ ਕੀਤਾ ਗਿਆ, ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਜੀ ਤੇ ਬੈਠਣ ਲਈ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਤੇ ਆਪਣੇ
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿੰਨੇ ਕੁ ਵਜੇ ਇੱਥੇ ਤੁਹਾਡੇ ਕੋਲ ਪਹੁੰਚਣ ਤੇ?
ਸ਼ਹਿਰ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਹੀ 8 ਕੁ ਵਜੇ ਪਹੁੰਚਣ ਦੀ ਕਿਰਪਾਲਤਾ ਕਰਨ ਤੇ ਮਾਤਾ ਦੇ ਗੁਣ ਗਾਣ।